ਸਾਨੂੰ ਇਸ ਵਾਰ ਜੋਹਲ ਫਾਰਮ ਘੁੜਕਾ ਤੇ ਇਹ ਪ੍ਰੋਗਰਾਮ ਕਰਦੇ ਹੋਏ 15 ਸਾਲ ਹੋ ਗਏ ਨੇ। ਅਸੀਂ 251 ਕੁੜੀਆਂ ਦੀ ਲੋਹੜੀ ਤੋਂ ਸ਼ੁਰੂ ਹੋਏ ਸੀਗੇ ਤੇ ਹੁਣ 5100 ਕੁੜੀਆਂ ਦੀ ਲੋਹੜੀ ਤੱਕ ਪਹੁੰਚ ਗਏ ਹਾਂ। ਅਸੀਂ ਜਿਹੜਾ ਇਹ ਪ੍ਰੋਗਰਾਮ ਆ, ਸਾਡਾ ਹਫਤੇ ਭਰ ਚੱਲਦਾ ਆ। ਆਈ ਕੈਂਪ ਤੋਂ ਸ਼ੁਰੂ ਹੋਏ ਸੀਗੇ 5 ਤਰੀਕ ਨੂੰ, 5 ਜਨਵਰੀ ਨੂੰ ਆਈ ਕੈਂਪ ਲੱਗੇ ਇੱਥੇ, 6 ਤਰੀਕ ਨੂੰ ਬਲੱਡ ਕੈਂਪ ਲੱਗੇ ਤੇ 7 ਤਰੀਕ ਨੂੰ ਅਸੀਂ ਅਖੰਡ ਪਾਠ ਸਾਹਿਬ ਜੀ ਦੇ ਆਰੰਭ ਕੀਤਾ ਤੇ 9 ਤਰੀਕ ਨੂੰ ਅਖੰਡ ਪਾਠ ਸਾਹਿਬ ਦੀ ਸਮਾਪਤੀ, ਭੋਗ ਪਾਏ ਗਏ। ਵੀ ਕਿਸੇ ਨੂੰ ਵੀ ਪਿੰਡਾਂ 'ਚ ਪਾਲਕੀ ਸਾਹਿਬ ਦੀ ਲੋੜ ਆ ਕਿਸੇ ਵੀ ਕਾਜ ਦੀ, ਤੇ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਆ। ਤੇ ਸਾਡੇ ਪੰਜਾਬ 'ਚ ਪ੍ਰੋਬਲਮ ਆ ਡੇਂਗੂ ਦੀ, ਤੇ ਅਸੀਂ ਉਹਦੇ ਲਈ ਐਂਟੀ ਫੌਗ ਮਸ਼ੀਨ ਰੈਡੀ ਕਰਵਾਈ। ਇਹਦੇ ਨਾਲ ਇਹਨੂੰ ਵੀ ਤੁਸੀਂ ਜਿੱਥੇ ਵੀ ਤੁਹਾਨੂੰ ਲੋੜ ਆ, ਤੁਸੀਂ ਦੇਖੋ ਨੰਬਰ ਵੀ ਲਿਖਿਆ ਹੈ ਤੇ ਸਾਰਾ ਕੁਝ ਲਿਖਿਆ, ਕੰਟੈਕਟ ਕਰ ਸਕਦੇ ਆ। ਅੱਜ ਅਸੀਂ ਇਹ ਵੀ ਮੈਂ ਨਾਲ ਕਹਿਣਾ ਚਾਹੂੰਗਾ ਵੀ ਕਿਸੇ ਨੂੰ ਵੀ ਇਸ ਜਗ੍ਹਾ ਦੀ ਲੋੜ ਆ, ਇਹ ਜਿਹੜਾ ਜੋਹਲ ਫਾਰਮ ਘੁੜਕਾ ਆ, ਇਹ 365 ਦਿਨ ਸਾਲ 'ਚ ਖੁੱਲ੍ਹਾ ਰਹਿੰਦਾ। ਕਿਸੇ ਨੂੰ ਵੀ ਇਸ ਚੀਜ਼ ਦੀ ਵਰਤੋਂ ਕਰਨੀ ਆ, ਕੁੜੀਆਂ ਦੇ ਵਿਆਹ ਕਰਨੇ ਨੇ, ਲੋਹੜੀਆਂ ਪਾਉਣੀਆਂ ਨੇ, ਕੋਈ ਵੀਡੀਓ ਸ਼ੂਟ ਕਰਨਾ ਆ, ਕੋਈ ਵੀ ਪ੍ਰੋਗਰਾਮ ਕਰਨਾ ਹੈ, ਤੇ ਇੱਥੇ ਆ ਕੇ ਸਾਡੇ ਜੋ ਟੀਮ ਦੇ ਮੇਨ ਬੰਦੇ ਨੇ, ਜਿਹੜਾ ਆਰਗੇਨਾਈਜ਼ ਕਰਦੇ ਨੇ ਸਾਰਾ ਕੁਝ, ਰਿੰਕੂ ਭਾਜੀ, ਇਹਨਾਂ ਨੂੰ ਆ ਕੇ ਕੰਟੈਕਟ ਕਰ ਸਕਦੇ ਨੇ।
ਅਸੀਂ ਇਸ ਵਕਤ ਮੌਜੂਦ ਹਾਂ ਜੋਹਲ ਫਾਰਮ ਘੁੜਕਾ, ਜੋ ਕਿਸੇ ਵੀ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈਗਾ। ਆਪਣੇ ਸਮਾਜ ਸੇਵਾ ਦੇ ਕੰਮਾਂ ਦੇ ਨਾਲ ਜਿਹੜਾ ਵਰਲਡ ਵਾਈਡ ਜਿਹੜਾ ਜਾਣਿਆ ਜਾਂਦਾ। ਸਾਡੇ ਨਾਲ ਉਹ ਟੀਮ ਹੈ ਜਿਨ੍ਹਾਂ ਨੇ ਇਹ ਸਾਰਾ ਕੰਮ ਜਿਹੜਾ ਪਹਿਲੇ ਹਫਤੇ ਦੇ ਵਿੱਚ ਸਾਲ ਦੇ ਹੁੰਦਾ ਹੈ ਨੇਪਰੇ ਚਾੜ੍ਹਿਆ ਹੈ, ਤੇ ਉਹ ਟੀਮ ਦੇ ਨਾਲ ਹੋਰ ਗੱਲਬਾਤ ਕਰਨੀ, ਸਾਡੇ ਉਹ ਦਰਸ਼ਕਾਂ ਤੱਕ ਉਹ ਜਾਣਕਾਰੀਆਂ ਪਹੁੰਚਾਉਣੀਆਂ ਬੇਹੱਦ ਜ਼ਰੂਰੀ ਹੈ, ਕਿਉਂਕਿ ਕਈਆਂ ਨੂੰ ਇਹੀ ਲੱਗਦਾ ਕਿ ਜਿਹੜਾ ਪਹਿਲਾ ਹਫਤਾ ਹੁੰਦਾ ਉਸੇ ਟਾਈਮ ਦੇ ਵਿੱਚ ਜਿਹੜੇ ਇੱਥੇ ਸਮਾਜ ਸੇਵਾ ਦਾ ਕੰਮ ਹੁੰਦੇ। ਜਾਣਕਾਰੀ ਲਵਾਂਗੇ, ਸਾਡੇ ਨਾਲ ਅਮਰੀਕ ਸਿੰਘ ਸੈਣੀ ਯੂਕੇ ਹੋਣੀ ਮੌਜੂਦ ਨੇ, ਉਹਨਾਂ ਤੋਂ ਵੇਰਵਾ ਵੀ ਲਵਾਂਗੇ ਕਿ ਇਹ ਕਦੋਂ ਤੋਂ ਇਹ ਜਿਹੜੇ ਸਮਾਜ ਸੇਵਾ ਦੇ ਕੰਮ ਕਰ ਰਹੇ ਹੈ, ਸੰਸਥਾ ਕਦੋਂ ਤੋਂ ਸ਼ੁਰੂਆਤ ਹੋਈ ਸੀਗੀ। ਸੈਣੀ ਸਾਹਿਬ, ਸਾਨੂੰ ਵੀ ਜਿਹੜਾ ਬੜਾ ਮਾਣ ਹੈ ਕਿਉਂਕਿ ਸਾਡਾ ਇਲਾਕਾ, ਸਾਡਾ ਨਗਰ ਦੁਆਬਾ ਜਿਹੜਾ ਆ, World Wide Scope Welfare Trust ਜਿਹੜਾ ਯੂਕੇ ਹੈਗਾ, ਉਹਦੇ ਨਾਮ ਨਾਲ ਵਰਲਡ ਵਾਈਡ ਹੀ ਜਾਣਿਆ ਜਾਂਦਾ ਹੈ। ਸਮਾਜ ਸੇਵਾ ਦੇ ਕੰਮ ਜਿਹੜੇ ਕੀਤੇ ਜਾਂਦੇ ਆ, ਪਹਿਲਾਂ ਤਾਂ ਉਹਦਾ ਵੇਰਵਾ ਦਿੱਤਾ ਜਾਵੇ, ਕਦੋਂ ਸ਼ੁਰੂ ਕੀਤਾ ਸੀ, ਕਿੰਨੀ ਧੀਆਂ ਦੀ ਲੋਹੜੀ ਤੋਂ ਸ਼ੁਰੂ ਕੀਤਾ ਸੀ, ਕਿੰਨੇ ਧੀਆਂ ਦੇ ਜਿਹੜੇ ਵਿਆਹ ਸੀਗੇ ਉਹ ਤੋਂ ਸ਼ੁਰੂ ਕੀਤਾ ਸੀ।
ਸਾਨੂੰ ਇਸ ਵਾਰ ਜੋਹਲ ਫਾਰਮ ਘੁੜਕਾ ਤੇ ਇਹ ਪ੍ਰੋਗਰਾਮ ਕਰਦੇ ਹੋਏ 15 ਸਾਲ ਹੋ ਗਏ ਨੇ ਤੇ ਅਸੀਂ 251 ਕੁੜੀਆਂ ਦੀ ਲੋਹੜੀ ਤੋਂ ਸ਼ੁਰੂ ਹੋਏ ਸੀਗੇ ਤੇ ਹੁਣ 5100 ਕੁੜੀਆਂ ਦੀ ਲੋਹੜੀ ਤੱਕ ਪਹੁੰਚ ਗਏ ਹਾਂ। ਤੇ ਪਰਮਾਤਮਾ ਮਿਹਰ ਕਰੇ, ਅਸੀਂ ਅਗਲੀ ਸਾਲ ਹੋਰ ਵਧਾ ਸਕੀਏ ਇਸ ਪ੍ਰੋਗਰਾਮ ਨੂੰ। ਅਸੀਂ ਜਿਹੜਾ ਇਹ ਪ੍ਰੋਗਰਾਮ ਆ, ਸਾਡਾ ਹਫਤੇ ਭਰ ਚੱਲਦਾ ਆ। ਅਸੀਂ ਬਲੱਡ ਕੈਂਪ ਤੋਂ ਸ਼ੁਰੂ, ਆਈ ਕੈਂਪ ਤੋਂ ਸ਼ੁਰੂ ਹੋਏ ਸੀਗੇ 5 ਤਰੀਕ ਨੂੰ, 5 ਜਨਵਰੀ ਨੂੰ ਆਈ ਕੈਂਪ ਲੱਗੇ ਇੱਥੇ, 6 ਤਰੀਕ ਨੂੰ ਬਲੱਡ ਕੈਂਪ ਲੱਗੇ ਤੇ 7 ਤਰੀਕ ਨੂੰ ਅਸੀਂ ਅਖੰਡ ਪਾਠ ਸਾਹਿਬ ਜੀ ਦੇ ਆਰੰਭ ਕੀਤਾ ਤੇ 9 ਤਰੀਕ ਨੂੰ ਅਖੰਡ ਪਾਠ ਸਾਹਿਬ ਦੀ ਸਮਾਪਤੀ, ਭੋਗ ਪਾਏ ਗਏ ਤੇ 6 ਕੁੜੀਆਂ ਦੇ ਵਿਆਹ ਕੀਤੇ ਗਏ ਇੱਥੇ ਤੇ 11 ਤਰੀਕ ਨੂੰ ਅਸੀਂ 5100 ਕੁੜੀਆਂ ਦੀ ਲੋਹੜੀ ਪਾ ਕੇ ਇਸ ਪ੍ਰੋਗਰਾਮ ਦਾ ਸਮਾਪਨ ਕੀਤਾ।
ਅਸੀਂ ਅੱਜ ਇਕੱਠੇ ਇਸ ਕਰਕੇ ਹੋਏ ਹਾਂ ਇਸੇ ਜੋਹਲ ਫਾਰਮ ਘੁੜਕਾ ਤੇ ਵੀ ਅਸੀਂ ਸਾਰੀ ਟੀਮ ਦਾ ਧੰਨਵਾਦ ਕਰ ਸਕੀਏ, ਸਾਰੀ ਧਾਰਮਿਕ ਜਥੇਬੰਦੀਆਂ, ਪੋਲੀਟੀਕਲ ਸਿਸਟਮ ਦਾ, ਪੰਜਾਬ ਦੀ ਪੰਜਾਬੀ ਗਾਇਕੀ ਦਾ, ਜੋ ਵੀ ਲੋਕ ਇੱਥੇ ਨਵਜੰਮੀਆਂ ਬੱਚੀਆਂ ਦਾ ਤੇ ਮੈਡਮਾਂ ਦਾ, ਸਪੈਸ਼ਲੀ ਮੈਡਮਾਂ ਦਾ, ਜਿਹੜੀਆਂ ਉਹਨਾਂ ਨੇ ਜਿੰਨਾ ਇੰਨਾ ਆਰਗੇਨਾਈਜ਼ ਕੀਤਾ, ਉਹਨਾਂ ਨੂੰ ਬੱਚਿਆਂ ਨੂੰ ਇੱਥੇ ਲੈ ਕੇ ਆਏ, ਤੇ ਉਸ ਤੋਂ ਬਾਅਦ ਸਾਡੀ ਟੀਮ ਦਾ ਤੇ ਇਲੈਕਟ੍ਰੋਨਿਕ ਮੀਡੀਆ ਦਾ ਤੇ ਪੁਲਿਸ ਪ੍ਰਸ਼ਾਸਨ ਦਾ। ਪੁਲਿਸ ਪ੍ਰਸ਼ਾਸਨ ਬਿਨਾਂ ਇਸ ਲੈਵਲ ਦਾ ਕਾਰਜ ਕਰਨਾ ਸੌਖਾ ਨਹੀਂ ਸੀਗਾ। ਤਾਂ ਪੁਲਿਸ, ਸਾਡੇ ਜਲੰਧਰ ਦੀ ਪੁਲਿਸ, ਫਗਵਾੜੇ ਦੀ ਪੁਲਿਸ, ਗੁਰਾਇਆਂ ਦੀ ਪੁਲਿਸ, ਫਿਲੌਰ ਦੀ ਪੁਲਿਸ, ਸਾਰਿਆਂ ਨੇ ਸਾਡਾ ਬਹੁਤ ਸਹਿਯੋਗ ਕੀਤਾ ਇਸ ਕੰਮ 'ਚ। ਤੇ ਮੈਂ ਸਾਰਿਆਂ ਨੂੰ ਮੇਰੇ ਵੱਲੋਂ ਤੇ ਵੱਡੇ ਬਾਈ ਪਿੰਦੂ ਜੌਹਲ ਵੱਲੋਂ ਸਾਰਿਆਂ ਨੂੰ ਦਿਲੋਂ ਧੰਨਵਾਦ ਕਰਦਾ ਹਾਂ ਵੀ ਅੱਗੇ ਵੀ ਸਾਡੀ ਇੱਦਾਂ ਹੀ ਸਾਡੇ ਇਸ ਪ੍ਰੋਗਰਾਮ ਨੂੰ ਕਰਨ ਲਈ ਸਾਡੀ ਮਦਦ ਕਰਦੇ ਰਹਿਣ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ, ਤਾਂ ਕਿ ਅਸੀਂ ਵੀ ਅਗਾਂਹ ਵਾਲੇ ਸਾਲ 'ਚੋਂ ਹੋਰ ਇੰਪਰੂਵ ਕਰ ਸਕੀਏ ਇਸ ਸਿਸਟਮ ਨੂੰ। ਤੇ ਅੱਜ ਅਸੀਂ ਇਹ ਵੀ ਮੈਂ ਨਾਲ ਕਹਿਣਾ ਚਾਹੂੰਗਾ ਵੀ ਕਿਸੇ ਨੂੰ ਵੀ ਇਸ ਜਗ੍ਹਾ ਦੀ ਲੋੜ ਆਏ, ਜਿਹੜਾ ਜੋਹਲ ਫਾਰਮ ਘੁੜਕਾ ਆ, ਇਹ 365 ਦਿਨ ਸਾਲ 'ਚ ਖੁੱਲ੍ਹਾ ਰਹਿੰਦਾ। ਕਿਸੇ ਨੂੰ ਵੀ ਇਸ ਚੀਜ਼ ਦੀ ਵਰਤੋਂ ਕਰਨੀ ਆ, ਕੁੜੀਆਂ ਦੇ ਵਿਆਹ ਕਰਨੇ ਨੇ, ਲੋਹੜੀਆਂ ਪਾਉਣੀਆਂ ਨੇ, ਕੋਈ ਵੀਡੀਓ ਸ਼ੂਟ ਕਰਨਾ ਆ, ਕੋਈ ਵੀ ਪ੍ਰੋਗਰਾਮ ਕਰਨਾ ਹੈ, ਤੇ ਇੱਥੇ ਆ ਕੇ ਸਾਡੇ ਜੋ ਟੀਮ ਦੇ ਮੇਨ ਬੰਦੇ ਨੇ, ਜਿਹੜਾ ਆਰਗੇਨਾਈਜ਼ ਕਰਦੇ ਨੇ ਸਾਰਾ ਕੁਝ, ਰਿੰਕੂ ਭਾਜੀ, ਇਹਨਾਂ ਨੂੰ ਆ ਕੇ ਕੰਟੈਕਟ ਕਰ ਸਕਦੇ ਨੇ। ਤੇ ਜਦੋਂ ਵੀ ਇਸ ਚੀਜ਼ ਦੀ ਲੋੜ ਹੈਗੀ ਆ ਵਰਤੋਂ ਕਰ। ਅਸੀਂ ਜਿਹੜਾ ਅਗਲੇ ਸਾਲ ਲਈ ਸਾਡਾ ਪਲਾਨ ਆ, ਉਹ ਅਸੀਂ ਹੁਣੀ ਸ਼ੁਰੂ ਕਰਤਾ ਆ। ਫਰਵਰੀ 'ਚੋਂ ਅਸੀਂ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦੇਣੀਆਂ, ਤਾਂ ਅਸੀਂ ਇਹਨੂੰ ਹੋਰ ਵਧਾਉਣਾ ਚਾਹੁੰਦੇ ਹਾਂ ਤੇ ਅਗਲੇ ਸਾਲ ਕੁਛ ਤੁਹਾਨੂੰ ਹੋਰ ਨਵਾਂ ਰੂਪ ਮਿਲੂਗਾ। ਇਸ ਤੋਂ ਇਲਾਵਾ ਅਸੀਂ ਜਿਹੜਾ ਹੋਰ ਅਸੀਂ ਜਿਹੜੇ ਸਾਡੇ ਕੋਲ ਮਸ਼ੀਨਰੀ ਆ ਸਾਡੇ ਜੋਹਲ ਫਾਰਮ ਘੁੜਕਾ ਤੇ, ਉਹ ਮੈਂ ਤੁਹਾਨੂੰ ਦਿਖਾਣੀ ਚਾਹੂੰਗਾ।
ਪਹਿਲਾਂ ਤਾਂ ਕਿਉਂਕਿ ਹਾਂ
ਉਹ 'ਚ ਸਭ ਤੋਂ ਪਹਿਲਾਂ ਅਸੀਂ, ਹਾਂਜੀ, ਸਭ ਤੋਂ ਪਹਿਲਾਂ ਮੈਂ ਪਾਲਕੀ ਸਾਹਿਬ ਤੋਂ ਸ਼ੁਰੂ ਕਰਨਾ ਚਾਹੂੰਗਾ ਵੀ ਕਿਸੇ ਨੂੰ ਵੀ ਪਿੰਡਾਂ 'ਚ ਪਾਲਕੀ ਸਾਹਿਬ ਦੀ ਲੋੜ ਆ ਕਿਸੇ ਵੀ ਕਾਜ ਦੀ, ਤੇ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਆ। ਉਸ ਤੋਂ ਬਾਅਦ ਮੈਂ ਤੁਹਾਨੂੰ ਹੋਰ ਵੀ ਸਾਡੀ ਮਸ਼ੀਨਰੀ ਜੋ ਅਸੀਂ ਬਣਾਈ ਆ, ਪਾਣੀ ਦੇ ਟੈਂਕ ਨੇ, ਪਾਣੀ ਦਾ ਟੈਂਕ ਉੱਤੇ ਖੜਾ ਆ।
ਦੇਖਦੇ ਪਏ ਹਾਂ।
ਸਾਡੀ ਫਾਇਰ ਸਰਵਿਸ ਜਿਹੜੀ ਇੱਥੇ ਨੋਰਮਲੀ ਹੁੰਦੀ ਆ ਪਿੰਡਾਂ 'ਚ, ਪਿਆਲੀ ਲਾਉਂਦੇ ਆ ਭਾਜੀ, ਅੱਗ ਲੱਗ ਜਾਂਦੀ ਆ, ਹਾਂਜੀ, ਅੱਗ ਲੱਗ ਜਾਂਦੀ ਆ, ਹਾਂਜੀ ਹਾਂਜੀ, ਤੇ ਤੁਸੀਂ ਇਹਨੂੰ ਲੈ ਕੇ ਜਾ ਸਕਦੇ ਆ।
ਹਾਂਜੀ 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 ਪਿਆਰੇ ਹੁੰਦੇ ਜਾਂ ਹੁਣ ਕਣਕਾਂ ਦਾ ਸੀਜ਼ਨ ਆਉਂਦਾ ਜਦੋਂ ਉਦੋਂ।
ਸਾਡਾ ਟਰੈਕਟਰ ਦੇ ਨਾਲ ਡਰਾਈਵਰ ਵੀ ਆਲਵੇਜ਼ ਅਵੇਲੇਬਲ ਹੁੰਦਾ ਹੈ। ਸਾਡਾ ਛੋਟਾ ਭਰਾ ਪਿੰਦਰ ਆਲਵੇਜ਼ ਇੱਥੇ ਹੁੰਦਾ, ਇਹਨੂੰ ਲੈ ਕੇ ਜਾ ਸਕਦੇ ਆ ਨਾਲ। ਜੇ ਕਿਸੇ ਨੂੰ ਨਹੀਂ ਟਰੈਕਟਰ ਚਲਾਉਣਾ ਆਉਂਦਾ ਤੇ ਇਹ ਪਾਣੀ ਦੀ ਤੁਸੀਂ ਫਾਇਰ ਸਰਵਿਸ ਕਿਸੇ ਵੇਲੇ ਵੀ ਯੂਜ਼ ਕਰ ਸਕਦੇ ਆ। ਉਸ ਤੋਂ ਬਾਅਦ ਜਿਹੜੀ ਇੱਥੇ ਸਭ ਤੋਂ ਵੱਡੀ ਇੱਥੇ ਸਾਡੇ ਪੰਜਾਬ 'ਚ ਪ੍ਰੋਬਲਮ ਆ ਡੇਂਗੂ ਦੀ, ਡੇਂਗੂ ਦੀ ਬਿਮਾਰੀ ਦੀ, ਤੇ ਅਸੀਂ ਉਹਦੇ ਲਈ ਅਸੀਂ ਪਿੰਦੂ ਭਾਜੀ ਨੇ ਸਾਡੀ ਸੋਚ ਆ, ਉਹਨੇ ਫਿਰ ਆਹ ਐਂਟੀ ਫੌਗ ਮਸ਼ੀਨ ਰੈਡੀ ਕਰਵਾਈ। ਇਹਦੇ ਨਾਲ ਇਹਨੂੰ ਵੀ ਤੁਸੀਂ ਜਿੱਥੇ ਵੀ ਤੁਹਾਨੂੰ ਲੋੜ ਆ, ਤੁਸੀਂ ਦੇਖੋ ਨੰਬਰ ਵੀ ਲਿਖਿਆ ਹੈ ਤੇ ਸਾਰਾ ਕੁਝ ਲਿਖਿਆ, ਕੰਟੈਕਟ ਕਰ ਸਕਦੇ ਆ। ਤੇ ਇਹਨੂੰ ਜਿੱਥੇ ਵੀ ਤੁਹਾਨੂੰ ਲੋੜ ਆ, ਤੁਹਾਨੂੰ ਲੱਗਦਾ ਵੀ ਇੱਥੇ ਡੇਂਗੂ ਜ਼ਿਆਦਾ ਫੈਲਿਆ ਹੈ, ਤੇ ਫੋਗਿੰਗ ਮਸ਼ੀਨ ਯੂਜ਼ ਕਰ ਸਕਦੇ ਆ। ਤੇ ਇਹ ਚੀਜ਼ਾਂ ਫੈਸਿਲਿਟੀਆਂ ਇਹ ਪਿੰਦੂ ਬਾਈ ਨੇ ਰੈਡੀ ਕਰਵਾਈਆਂ ਇੱਥੇ। ਉਹਦੀ
ਅਸੀਂ ਮਣੀ ਨੂੰ ਕਹੂੰਗਾ, ਮਣੀ ਇੱਕ ਵਾਰੀ ਜ਼ਰੂਰ ਆਹ ਨੰਬਰ ਕਲੋਜ਼ ਕਰਕੇ ਜ਼ਰੂਰ ਆਪਣਾ ਦਿਖਾ ਦਿੱਤਾ ਜਾਵੇ, ਕਿਉਂਕਿ ਜਿਹਨੂੰ ਲੋੜ ਪੈਂਦੀ, ਕਿਉਂਕਿ ਅਸੀਂ ਦੇਖਿਆ ਬੜਾ ਜਿਹੜੇ ਚੱਲਿਆ ਪਿੱਛੇ ਡੇਂਗੂ ਦਾ ਪ੍ਰਕੋਪ ਕਾਫੀ ਚੱਲਿਆ ਸੀ।
ਹਾਂ ਨੰਬਰ ਜ਼ਰੂਰ ਦਿੱਤਾ ਜਾ, ਹਾਂਜੀ।
ਅਸੀਂ ਵੀ ਸੇਵਾਵਾਂ ਲਈਆਂ ਹੈਗੀਆਂ, ਸਾਡੇ ਤੱਕ ਵੀ ਕੰਟੈਕਟ ਲੋਕਾਂ ਨੇ ਕੀਤਾ ਸੀਗਾ, ਗੁਰਾਇਆ, ਬੋਪਾਰਾਇਆ, ਨਾਲ ਪਿੰਡਾਂ ਦੇ ਵਿੱਚ ਧੁਲੇਤਾ, ਫਿਰ ਰਾਧਾ ਸੁਆਮੀ ਸਤਸੰਗ ਘਰ ਤੱਕ ਜਿਹੜਾ ਕੰਮ ਸਰਕਾਰਾਂ ਦਾ ਸੀਗਾ, ਅਸੀਂ ਦੇਖਿਆ ਹੈ ਕਿ ਜੌਲ ਫਾਰਮ ਜਿਹੜਾ ਹੈ, ਪਿੰਦੂ ਜੌਲ ਹੋਣਾ ਦੀ ਟੀਮ ਨੇ ਬਾਖੂਬੀ ਨਿਭਾਇਆ। ਤੇ ਇੱਕ ਵਾਰੀ ਆਵਾਜ਼ ਦੇਣ ਦੀ ਲੋੜ ਸੀਗੀ ਤੇ ਇਹ ਜਿਹੜਾ ਟਰੈਕਟਰ ਟਰਾਲੀ ਲੈ ਕੇ, ਚਾਹੇ ਉਹ ਮਨੀ ਹੈ, ਚਾਹੇ ਆਹ ਜਿਹੜਾ ਨਾਮ ਲਿਆ, ਮੈਨੂੰ ਨਾਮ ਨਹੀਂ ਪਤਾ, ਪਿੰਦਰ, ਹਾਂ ਪਿੰਦਰ, ਇਹ ਟੀਮ ਸਾਡੇ ਕੋਲ ਪਹੁੰਚਦੀ ਰਹੀ ਹੈ।
ਪਿੰਦਰ ਆ ਸਾਡਾ ਮੁੰਡਾ। ਹਾਂਜੀ। ਹਾਂਜੀ।
ਅਸੀਂ ਉਹਦੇ ਲਈ ਅਸੀਂ ਵੀ ਜੌਲ ਫਾਰਮ ਦਾ, ਜੌਲ ਜਿੰਨਾ ਵੀ ਤੁਹਾਡੀ ਟੀਮ ਹੈ ਵਰਲਡ ਵਾਈਡ ਦਾ, ਅਸੀਂ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਸਰਕਾਰਾਂ ਵਾਲਾ ਕੰਮ ਜਿਹੜਾ ਹੈ, ਕਿਉਂਕਿ ਉਸ ਟਾਈਮ ਗੁਰਾਇਆਂ ਦੇ ਵਿੱਚ ਖਾਸ ਤੌਰ 'ਤੇ ਬਹੁਤ ਇਹਦੇ ਲੋੜ ਸੀਗੀ। ਵੱਡੇ ਸ਼ਹਿਰਾਂ ਦੇ ਵਿੱਚ ਤਾਂ ਮਸ਼ੀਨਰੀ ਸਮਾਜ ਸੇਵੀ ਸੰਸਥਾਵਾਂ ਹੋਰ ਜਿਹੜੇ ਹੈਗੀਆਂ ਉਹ ਕਰ ਰਹੇ ਸੀਗੇ, ਪਰ ਜਿਹੜਾ ਸਾਨੂੰ ਲੋੜ ਸੀਗੀ ਇਹ ਮੁਹੱਲਿਆਂ ਦੇ ਵਿੱਚ ਵੀ ਇਹ ਟਰੈਕਟਰ ਤੁਹਾਡਾ ਜਾਂਦਾ ਰਿਹਾ।
ਤੇ ਮੈਂ ਤੁਹਾਨੂੰ ਅੱਜ ਦਿਖਾਉਣਾ ਚਾਹੂੰਗਾ, ਅੱਜ ਦੇਖੋ ਅਸੀਂ ਫੰਕਸ਼ਨ ਚੱਲ ਰਿਹਾ ਇੱਥੇ ਇੱਕ, ਤੇ ਇਹ ਕਿਸੇ ਨੇ ਸਾਡੇ ਹੀ ਪਿੰਡਾਂ, ਲਾਗੇ ਦੇ ਪਿੰਡਾਂ ਵਿੱਚ ਉਹਨਾਂ ਨੇ ਫੰਕਸ਼ਨ ਰੱਖਿਆ ਹੈ ਤੇ ਕੁੜੀ ਦੇ ਇੱਥੇ ਵਿਆਹ ਰੱਖਿਆ ਗਿਆ ਅੱਜ।
ਓਕੇ।
ਤੇ ਆ ਤੁਸੀਂ ਦੇਖ ਸਕਦੇ ਆ ਸਾਡੇ ਪਿੰਦੂ ਭਾਜੀ ਦੀ ਸੋਚ ਤੇ ਵੀ ਉਹਦੀ ਸੋਚ ਕਿੱਥੇ ਤੱਕ ਆ।
ਓਕੇ।
ਤੇ ਅਸੀਂ ਚਾਹੁੰਦੇ ਕਿ ਅਸੀਂ ਇਹ ਕਰ ਸਕੀਏ, 365 ਦਿਨ ਖੁੱਲ੍ਹਾ ਆ, ਕੋਈ ਵੀ ਇਹਨੂੰ ਆ ਕੇ ਕੋਈ ਵੀ ਆ ਸਕਦਾ ਇੱਥੇ, ਕੋਈ ਵੀ ਇਹਨੂੰ ਯੂਜ਼ ਕਰ ਸਕਦਾ ਹੈ।
ਹਾਂ, ਇਹ ਇੱਕ ਬੜਾ ਜਿਹੜੀ ਨਵੀਂ ਚੀਜ਼ ਸਾਨੂੰ ਵੀ ਜਿਹੜਾ ਇਹ ਜਾਣਕਾਰੀ ਦੇ ਵਿੱਚ ਸਾਡੇ ਵੀ ਹੁਣੇ ਵਾਧਾ ਹੋਇਆ, ਕਿਉਂਕਿ ਅਸੀਂ ਵੀ ਇਹੀ ਗੱਲ ਸਮਝਦੇ ਸੀ ਕਿ ਸ਼ਾਇਦ ਜਿਹੜਾ ਪਹਿਲਾ ਹਫਤਾ ਤੁਸੀਂ ਰੱਖਿਆ ਹੁੰਦਾ। ਅੱਛਾ, ਇਹ ਵੀ ਸੈਣੀ ਸਾਹਿਬ ਇੱਕ ਗੱਲ ਇਹ ਕਲੀਅਰ ਕੀਤੀ ਜਾਵੇ, ਇਹ ਡੇਟਾਂ ਪੱਕੀਆਂ ਇਹ ਫਿਕਸ ਕੀਤੀਆਂ ਹੋਈਆਂ 5 ਜਨਵਰੀ ਜਿਹੜੀ?
ਹਾਂਜੀ, ਹਾਂਜੀ, 5 ਜਨਵਰੀ ਤੋਂ ਲੈ ਕੇ 11 ਜਨਵਰੀ ਇਹ ਸਾਡੀਆਂ ਡੇਟਾਂ ਅਸੀਂ ਫਿਕਸ ਤਾਂ ਕਰਨੀਆਂ ਪਈਆਂ ਤਾਂ ਹਰੇਕ ਜਿਹੜੀ ਵੀ ਟੀਮ ਦੇ ਮੈਂਬਰ ਨੇ ਉਹਨਾਂ ਨੂੰ ਪਤਾ ਰਹੇ ਵੀ ਇਹ ਦਿਨ ਸਾਡੇ ਇੱਥੇ ਹੀ ਨੇ, ਅਸੀਂ ਇੱਥੇ ਹੀ ਰਹਿਣਾ ਹੈ। ਮੈਂ ਵੀ ਇੰਗਲੈਂਡ ਤੋਂ ਹਰੇਕ ਸਾਲ ਆਉਂਦਾ, ਮੈਨੂੰ ਵੀ 15 ਸਾਲ ਹੋ ਗਏ ਇੱਥੇ ਆਉਂਦੇ ਹੋਏ, ਮੈਂ ਵੀ ਹਰੇਕ ਸਾਲ ਇਹਨਾਂ ਦਿਨਾਂ 'ਚ ਇੱਥੇ ਆਉਂਦਾ। ਤੇ ਪਿੰਦੂ ਬਾਈ ਐਤਕੀ ਨਹੀਂ ਆ ਸਕਿਆ, ਬਟ ਚਲੋ ਅਸੀਂ ਫਰਵਰੀ 'ਚ ਫੇਰ ਇਕੱਠੇ ਹੋ ਰਹੇ ਹਾਂ। ਤੇ ਜਿਹੜਾ ਨੈਕਸਟ ਈਅਰ ਦਾ ਜਿਹੜਾ ਪਲਾਨ ਆ ਭਾਜੀ, ਅਸੀਂ ਹੁਣੀ ਸ਼ੁਰੂ ਕਰ ਦੇਣਾ, ਕਿਉਂਕਿ ਜਿਹੜੀ ਕਮੀਆਂ ਅਸੀਂ ਗਰਾਊਂਡ ਫਲੋਰ 'ਤੇ ਹਰੇਕ ਸਾਲ ਸਿੱਖਦੇ ਹਾਂ ਕੁਛ, ਹਰੇਕ ਸਾਲ ਇੰਪਰੂਵ ਕਰਨ ਦੀ ਕੋਸ਼ਿਸ਼ ਕਰਦੇ, ਤਾਂ ਅਗਲੇ ਸਾਲ ਥੋੜ੍ਹਾ ਬੈਟਰ ਹੀ ਕਰੂੰਗੇ, ਵਧੀਆ ਹੀ ਕਰੂੰਗੇ, ਇਹ ਤੋਂ ਵਧੀਆ ਕਰੂੰਗੇ।
ਚਲੋ ਅਸੀਂ ਕੌਸ਼ਲ ਸਾਹਿਬ ਨਾਲ ਵੀ ਗੱਲ ਕਰੀਏ ਸੈਣੀ ਸਾਹਿਬ, ਕਿਉਂਕਿ ਇਹ ਮੇਨ ਚਿਹਰਾ ਹੈ ਜਿਹੜਾ ਇੱਥੇ ਲੋੜ ਪੈਣੀ। ਕੌਸ਼ਲ ਸਾਹਿਬ, ਪਹਿਲਾਂ ਤਾਂ ਆਪਣਾ ਨੰਬਰ ਤੁਸੀਂ ਜ਼ਰੂਰ ਜਨਤਕ ਕਰੋ, ਕਿਉਂਕਿ ਜਿੰਨੇ ਸੈਣੀ ਸਾਹਿਬ ਨੇ ਦੱਸਿਆ ਇੱਥੇ ਪਾਣੀ ਤੋਂ ਲੈ ਕੇ ਫੋਗਿੰਗ ਮਸ਼ੀਨ, ਫਿਰ ਇਹ ਬਿਲਡਿੰਗ ਹੈ ਜਿਹੜੇ ਯੂਜ਼ ਕਰ ਸਕਦੇ ਕੋਈ ਵੀ ਆ ਕੇ, ਇੱਕ ਇਹ ਨਵੀਂ ਜਿਹੜੀ ਚੀਜ਼ ਸਾਨੂੰ ਵੀ ਸੁਣਾਉਣ ਨੂੰ ਜਿਹੜੀ ਮਿਲੀ ਆ। ਆਪਣਾ ਨੰਬਰ ਪਹਿਲਾਂ ਦੱਸ ਦਿੱਤਾ ਜਾਵੇ, ਕਿੱਦਾਂ ਕੰਟੈਕਟ ਤੁਹਾਡੇ ਨਾਲ ਕੀਤਾ ਜਾਵੇ।
ਫੋਨ ਨੰਬਰ ਨੋਟ ਕਰ ਲਓ, 9809800054 ਤੇ 98153 70437। 24 ਘੰਟੇ ਨੰਬਰ ਚੱਲਦੇ ਰਹਿੰਦੇ, ਜਦੋਂ ਮਰਜ਼ੀ, ਜਦੋਂ ਮਰਜ਼ੀ ਫੋਨ ਕਰ ਸਕਦੇ ਜੀ।
ਨੰਬਰ ਦੁਬਾਰਾ, 98153
98153 70437 ਤੇ 98098 00054, ਇਹ ਦੋਨੇ ਨੰਬਰ ਇਹ ਹਮੇਸ਼ਾ ਮੇਰੇ ਕੋਲ ਹੁੰਦੇ ਆ ਔਰ ਹਮੇਸ਼ਾ ਚੱਲਦੇ ਰਹਿੰਦੇ ਆ, ਤੇ ਜਦੋਂ ਮਰਜ਼ੀ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਜੀ।
ਅੱਛਾ ਕੌਸ਼ਲ ਸਾਹਿਬ, ਵੱਡੀ ਜ਼ਿੰਮੇਵਾਰੀ ਜਿਹੜੀ ਤੁਹਾਡੇ ਮੋਢਿਆਂ 'ਤੇ ਵੀ ਹੁੰਦੀ ਹੈ, ਕਿਉਂਕਿ ਟੀਮ ਵਰਕ ਤੁਹਾਡਾ ਅਸੀਂ ਦੇਖਿਆ, ਦੇਖ ਕੇ ਪਤਾ ਲੱਗਦਾ, ਕਿਉਂਕਿ ਐਡਾ ਵੱਡਾ ਜਿਹੜਾ ਕਾਰਜ ਕਰਨਾ ਹੈ ਕੋਈ ਸੌਖੀ ਗੱਲ ਨਹੀਂ ਹੈਗੀ। 5100 ਧੀਆਂ ਦੀ ਲੋਹੜੀ, ਜੇ ਇੱਕ ਧੀ ਦੀ ਵੀ ਆਪਾਂ ਜਾਂ ਇੱਕ ਪੁੱਤ ਦੀ ਵੀ ਲੋਹੜੀ ਪਾਣੀ ਹੋਵੇ ਤੇ ਉਹਨੂੰ ਵੀ ਜਿਹੜਾ ਆ 15-20 ਦਿਨ ਸੌਖੇ ਲੱਗ ਜਾਂਦੇ ਤੇ ਟੈਨਸ਼ਨ ਦਾ ਜਿਹੜਾ ਮਾਹੌਲ ਰਹਿੰਦਾ। ਟੀਮ ਕਿੱਦਾਂ ਦੇਖਦੇ ਪਏ ਤੁਸੀਂ ਸਾਥ ਜਿਹੜਾ ਦਿੰਦਾ, ਇਲਾਕੇ ਦੇ ਲੋਕਾਂ ਦਾ ਕਿੱਦਾਂ ਦਾ ਸਾਥ ਮਿਲਦਾ?
ਇਹ ਪਹਿਲਾਂ ਤਾਂ ਵੱਡੇ ਭਾਈ ਪਿੰਦੂ ਜੋਲ, ਉਹਦੇ ਦਿਸ਼ਾ ਨਿਰਦੇਸ਼ ਪਹਿਲਾਂ ਤਾਂ ਉਹਦੇ, ਕਿਉਂਕਿ ਉਹੀ ਸਾਨੂੰ ਗਾਈਡ ਕਰਦਾ ਵੀ ਅਸੀਂ ਇੱਦਾਂ ਕਰਨਾ, ਇੱਦਾਂ ਕਰਨਾ। 2 ਮਹੀਨੇ ਤੋਂ ਅਸੀਂ ਇਸ ਕੰਮ 'ਤੇ ਲੱਗ ਜਾਂਦੇ ਹਾਂ, ਪਿਛਲੇ 2 ਮਹੀਨੇ ਤੋਂ ਅਸੀਂ, ਅਤੇ ਟੀਮ ਸਾਡੀ ਸਾਰੀ ਬਹੁਤ ਵਧੀਆ ਹੈ। ਕੋਈ ਕਿਸੇ ਦਾ ਕਹਿਣਾ ਨਹੀਂ ਮੋੜਦਾ, ਹਰ ਬੰਦਾ ਇੱਕ ਦੂਜੇ ਦੀ ਗੱਲ ਮੰਨਦਾ ਹੈ। ਤੁਸੀਂ ਤਾਂ ਹੀ ਦੇਖਿਆ ਹੋਣਾ ਕਿ ਸਾਡੀ ਮੈਨੇਜਮੈਂਟ ਬਿਲਕੁਲ ਵਧੀਆ ਰਹੀ, ਕਿਸੇ ਨੂੰ ਕੋਈ ਕਮੀ ਨਹੀਂ ਆਉਂਦੀ, ਤਾਂ ਹੀ ਸਾਰੇ ਕੰਮ ਵਧੀਆ ਹੁੰਦੇ ਜਾਂ ਟੀਮ ਵਧੀਆ ਤਾਂ। ਠੀਕ ਹੈ ਨਾ?
ਚਲੋ, ਸਾਡੇ ਨਾਲ ਅਸ਼ਵਨੀ ਜੀ ਵੀ ਹੈਗੇ ਆ ਜਿਹੜੇ ਵੱਡੀ ਜ਼ਿੰਮੇਵਾਰੀ ਨਿਭਾਉਂਦੇ ਆ। ਹਾਂ ਅਸ਼ਵਨੀ ਜੀ, ਅਸੀਂ ਵੀ ਦੇਖਦੇ ਹਾਂ ਤੁਸੀਂ ਵੀ ਜਿਹੜੇ ਮੋਢੇ ਨਾਲ ਮੋਢਾ ਜਾ ਹੁਣ ਵੀ ਖੜ੍ਹੇ ਆ, ਅਤੇ ਜਦੋਂ ਇਹ ਪ੍ਰੋਗਰਾਮ ਸ਼ੁਰੂਆਤ ਹੁੰਦੀ ਹੈ ਉਦੋਂ ਵੀ ਅਤੇ ਬਾਅਦ ਜਿਹੜਾ ਨਾਲ ਰਹਿੰਦੇ ਆ। ਤੁਸੀਂ ਲੋਕਲ ਹੈਗੇ ਆ, ਕਿਉਂਕਿ ਸੈਣੀ ਸਾਹਿਬ ਸਪੈਸ਼ਲ ਆਉਂਦੇ ਹੈਗੇ ਆ, ਲੋਕਾਂ ਦੇ ਲਈ ਸਮਾਂ ਕੱਢਦੇ ਆ ਅਤੇ ਸਮਾਜ ਸੇਵਾ ਦਾ ਜਿਹੜਾ ਕੰਮ ਕਰਦੇ ਆ।
ਤੁਹਾਡਾ ਬਹੁਤ thank you Manish ਜੀ, ਤੁਸੀਂ ਵੀ ਸਾਡਾ ਜਿਹੜਾ ਪ੍ਰਿੰਟ ਮੀਡੀਆ ਅਤੇ ਉਸ ਤੋਂ ਇਲਾਵਾ ਸਾਡਾ ਸੋਸ਼ਲ ਮੀਡੀਆ, ਉਸ ਤੋਂ ਇਲਾਵਾ ਜਿਹੜੇ ਇਲਾਕੇ ਦੇ ਵਿੱਚ ਜਿਹੜਾ ਪਿਆਰ ਮਿਲਦਾ ਆ, ਕਿਉਂਕਿ ਇਸ ਇਲਾਕੇ ਦੇ ਵਿੱਚ ਜਿਹੜਾ ਆਮ ਚਰਚਾ ਦਾ ਵਿਸ਼ਾ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਰਹਿੰਦਾ ਹੈਗਾ ਆ, ਉਹ ਇਹਨਾਂ ਸਮਾਗਮਾਂ ਦੇ ਰਿਗਾਰਡਿੰਗ ਹੀ ਰਹਿੰਦਾ ਆ। ਜਿਹੜੀ ਸੋਚ ਪਿੰਦੂ ਜੌਲ ਸਾਹਿਬ, ਅਮਰੀਕ ਸੈਣੀ, ਸਾਡੀ ਸਾਰੀ ਟੀਮ ਕਰਕੇ, ਅੱਜ ਰਾਏ ਸਾਹਿਬ ਵੀ ਅੱਜ ਰੁਝੇਵੇਂ ਕਰਕੇ ਨਹੀਂ ਹੈਗੇ, ਨਹੀਂ ਤਾਂ ਉਹ ਨਹੀਂ ਰੂਬਰੂ ਹੋਣਾ ਸੀਗਾ। ਮਨਮੋਹਨ ਵਾਰਸ ਜੀ, ਕੌਸ਼ਲ ਜੀ, ਮਨੀ ਜੀ, ਸਾਰੀ ਜਿੰਨੀ ਵੀ ਟੀਮ ਸਾਡੀ ਸਮੁੱਚੀ ਆ, ਤਰਲੋਚਨ ਜੀ, ਯਾਨੀ ਕਿ ਸ਼ਾਮ ਤੋਂ ਲੈ ਕੇ ਸਵੇਰ ਤੱਕ ਹਰ ਸਾਲ ਇਸੇ ਤਰੀਕੇ ਦੇ ਨਾਲ ਇਹਨਾਂ ਨੂੰ ਨੇਪਰੇ ਚਾੜ੍ਹਨ ਦੇ ਲਈ ਇਹਨਾਂ ਪ੍ਰੋਗਰਾਮਾਂ ਨੂੰ ਅਤੇ ਅਸੀਂ ਵਰਕ ਕਰਦੇ ਹੈਗੇ ਹਾਂ। ਅਤੇ ਮੈਂ ਆਪਣੇ ਆਪ ਨੂੰ ਵੈਸੇ ਬਹੁਤ ਜ਼ਿਆਦਾ ਵਧੀਆ ਫੀਲ ਕਰਦਾ ਹੈਗਾ ਆ ਕਿ ਸਾਰਾ ਸਮਾਜ ਇਕੱਠਾ ਹੋ ਕੇ ਅਤੇ ਸਾਡਾ ਸਾਰਾ ਇਲਾਕਾ ਇਕੱਠਾ ਹੋ ਕੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੁੰਦਾ ਆ ਅਤੇ ਇਹਨੂੰ ਇੱਕ ਵਧੀਆ ਇੱਕ ਜਿੱਦਾਂ ਪੋਜ਼ੀਟਿਵ ਵਾਈਬਸ ਹੈਗੀਆਂ ਆ ਨਾ, ਉਹ ਇਲਾਕੇ ਦੇ ਵਿੱਚ ਜਾਂਦੀਆਂ ਹੈਗੀਆਂ ਇਹਨਾਂ ਸਮਾਗਮਾਂ ਕਰਕੇ। ਅਤੇ ਅਸੀਂ ਯਾਨੀ ਕਿ ਬਹੁਤ ਵਧੀਆ ਆਪਣੇ ਆਪਣੇ ਇਹਨਾਂ ਬਹੁਤ ਧੰਨਵਾਦ ਕਰਦੇ ਹਾਂ ਕਿ ਜੌਲ ਪਰਿਵਾਰ ਦਾ, ਸੈਣੀ ਪਰਿਵਾਰ ਦਾ, ਬਾੜਾ ਪਰਿਵਾਰ ਦਾ, ਸੋਤਾ ਪਰਿਵਾਰ ਦਾ ਅਤੇ ਯੂਕੇ ਦੇ ਜਿੰਨੇ ਵੀ ਬਾਕੀ ਵੀ ਪਰਿਵਾਰ ਇਹਨਾਂ ਦੇ ਨਾਲ ਵੀ ਅਟੈਚ ਹੈਗੇ ਆ, ਅਤੇ ਅਸੀਂ ਬਹੁਤ ਵਧੀਆ ਫੀਲ ਕਰਦੇ ਆ ਕਿ ਸਾਡਾ ਵੀ ਥੋੜ੍ਹਾ ਬਹੁਤ ਯੋਗਦਾਨ ਜਿਹੜਾ ਆਪਣੇ ਤੌਰ 'ਤੇ ਵੀ ਅਸੀਂ ਇਹਨਾਂ ਦੇ ਨਾਲ ਕੰਮ ਕਰਦੇ ਹੈਗੇ ਆ, ਅਤੇ ਇਹ ਸਾਡਾ ਬਹੁਤ thanks ਹੈ। ਉਸ ਤੋਂ ਇਲਾਵਾ ਹੋਰ ਵੀ ਸੇਵਾਵਾਂ ਜਿਸ ਤਰ੍ਹਾਂ ਸਾਡੇ ਅਮਰੀਕ ਸੈਣੀ ਜੀ ਨੇ ਦੱਸੀਆਂ ਹੈਗੀਆਂ ਆ, ਇਹ ਸਾਰਾ ਸਾਲ ਹੀ ਚੱਲਦੀਆਂ ਰਹਿੰਦੀਆਂ ਹੈਗੀਆਂ, ਕਿਉਂਕਿ ਹੁਣ ਤੁਹਾਨੂੰ ਵੀ ਪਤਾ ਹੈ ਕਿ ਗੁਰਪੁਰਬ, ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ, ਪਿੰਡਾਂ ਦੇ ਵਿੱਚ ਪ੍ਰੋਗਰਾਮ ਸਮਾਗਮ ਚੱਲ ਚੱਲ ਰਹੇ ਆ ਅਤੇ ਆਉਣ ਵਾਲੇ ਸਮੇਂ 2 ਮਹੀਨਿਆਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਗਰਾਮ ਹੋਣਗੇ। ਇਸ ਕਰਕੇ ਪਾਲਕੀ ਸਾਹਿਬ ਦਾ ਪਾਣੀ ਦੇ ਕੋਈ ਵੀ ਸੇਵਾਵਾਂ ਦੇ ਟੈਂਕਰਸ ਇੱਥੇ ਹੈਗੇ ਆ, ਰਿੰਕੂ ਜੀ ਨਾਲ ਕੰਟੈਕਟ ਕਰ ਸਕਦੇ ਆ ਬੰਦਾ, ਨੰਬਰ ਜਨਤਕ ਹੋ ਗਿਆ ਹੈਗਾ ਆ। ਇਸ ਕਰਕੇ ਜਿਹੜਾ ਇਹ ਸਾਰੇ ਸਾਲ ਦੀਆਂ ਸੇਵਾਵਾਂ, ਸਾਡਾ ਇਲਾਕਾ ਜਿਹੜਾ ਹੈਗਾ ਆ ਪੂਰਾ ਜਾਣੀ ਕਿ ਇਸ ਚੀਜ਼ਾਂ ਦਾ ਜੌਲ ਫਾਰਮ ਤੋਂ ਵੱਧ ਤੋਂ ਵੱਧ ਜਿਹੜੀਆਂ ਸੇਵਾਵਾਂ ਜਿਸ ਤਰ੍ਹਾਂ ਵੀ ਹੈਗਾ ਆ ਇਹ ਹਾਸਲ ਕਰ ਸਕਦਾ, ਇਹਦੇ ਜਿੰਨਾ ਵੀ ਯੋਗਦਾਨ ਪੈ ਸਕਦਾ ਆ, ਅਸੀਂ ਸਾਰਿਆਂ ਦਾ ਵੀ ਪ੍ਰਿੰਟ ਮੀਡੀਆ ਦਾ, ਸੋਸ਼ਲ ਮੀਡੀਆ ਦਾ, ਉਸ ਤੋਂ ਇਲਾਵਾ ਆਪਣੇ ਹਰ ਇੱਕ ਹਰ ਪ੍ਰਸ਼ਾਸਨ ਦਾ, ਰਿਲੀਜੀਅਸ ਪਾਰਟੀਆਂ ਨੇ ਵੀ, ਧਾਰਮਿਕ ਸੰਸਥਾਵਾਂ ਨੇ, ਤੇ ਹਰ ਇੱਕ ਨੇ ਇਹਦੇ ਵਿੱਚ ਆਪਣਾ ਸ਼ਮੂਲੀਅਤ ਕੀਤੀ ਹੈਗੀ। ਇਸ ਕਰਕੇ ਮੈਂ ਆਪਣੇ ਵੱਲੋਂ ਬਹੁਤ ਹੀ ਜ਼ਿਆਦਾ ਸਾਰਿਆਂ ਦਾ ਧੰਨਵਾਦ ਕਰਦਾ ਹੈਗਾ।
ਚਲੋ, ਇੱਕ ਸੈਣੀ ਸਾਹਿਬ ਨਾਲ ਲਾਸਟ ਆਪਾਂ ਕੁਐਸਚਨ। ਸੈਣੀ ਸਾਹਿਬ, ਸਾਨੂੰ ਤਾਂ ਜਿੱਥੇ ਤੱਕ ਜਾਣਕਾਰੀ ਮਿਲੀ ਸੀਗੀ, ਬੱਚਿਆਂ ਦੀ ਜਿਹੜੀ ਪੜ੍ਹਾਈ ਦਾ ਖਰਚੇ ਤੋਂ ਲੈ ਕੇ ਫਿਰ ਹਰੇਕ ਮਹੀਨੇ ਸ਼ਾਇਦ ਨਾਲ ਪਿੰਡ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਮੈਡੀਕਲ ਕੈਂਪ ਵੀ ਚੱਲਦੇ ਰਹਿੰਦੇ।
ਹਾਂਜੀ, ਬਿਲਕੁਲ। ਨਾਲ ਦੇ ਪਿੰਡਾਂ 'ਚ ਸਾਡੇ ਇੰਨਾ ਹੀ 15 ਸਾਲ ਹੋ ਗਏ ਸਾਨੂੰ ਮੈਡੀਕਲ ਕੈਂਪ ਲਾਉਂਦੇ ਹੋਏ। 15 ਸਾਲ ਤੋਂ ਅਸੀਂ ਇਹ ਕੰਮ ਚੱਲ ਰਿਹਾ ਹੈ। ਜਿਹੜੇ ਬੱਚਿਆਂ ਦੀ ਜਿਹੜੇ ਲੋੜਵੰਦ ਬੱਚੇ ਨੇ, ਉਹਨਾਂ ਦੀ ਫੀਸਾਂ ਹੋ ਗਈਆਂ ਭਾਜੀ, ਪੜ੍ਹਾਈ ਦਾ ਬੜਾ ਖਰਚਾ ਹੈ ਇੱਥੇ। ਤੇ ਜਿਹੜੇ ਵੀ ਲੋੜਵੰਦ ਬੱਚੇ ਨੇ, ਆਲਵੇਜ਼ ਇੱਥੇ welcome ਨੇ। ਜਿਹਨੂੰ ਵੀ ਕਿਸੇ ਵੀ ਲੋੜ ਆ, ਰਿੰਕੂ ਜੀ ਦਾ ਨੰਬਰ ਸ਼ੇਅਰ ਹੋ ਗਿਆ, ਬੱਚਿਆਂ ਦੀ ਪੜ੍ਹਾਈ ਦਾ, ਬੱਚਿਆਂ ਨੂੰ ਕਿਸੇ ਦੀ ਫੀਸ ਨਹੀਂ ਦੇ ਪਾ ਰਹੇ ਤਾਂ ਰਿੰਕੂ ਜੀ ਨੂੰ ਕੰਟੈਕਟ ਕਰ ਸਕਦੇ ਨੇ। ਤੇ ਕੋਈ ਗੱਲ ਨਹੀਂ, ਜਿੰਨਾ ਵੀ ਸਾਡੇ ਤੋਂ ਬਣ ਕਰ ਸਕੋਗੇ ਜ਼ਰੂਰ ਕਰੂੰਗੇ।
ਹਾਂ, ਧੰਨਵਾਦ ਜੀ। ਸੁਣਿਆ ਤੁਸੀਂ ਕਿ ਜਿਹੜੀ ਚੀਜ਼ਾਂ ਕਈਆਂ ਨੂੰ ਨਹੀਂ ਪਤਾ, ਕਿ ਕਈ ਲੋਕ ਇਹੀ ਸਮਝਦੇ ਆ ਕਿ 5 ਤਰੀਕ ਤੋਂ ਲੈ ਕੇ ਜਿਹੜਾ ਇਹ 11 ਤਰੀਕ ਤੱਕ ਹੀ ਇੱਥੇ ਇਵੈਂਟ ਹੁੰਦੇ ਆ, ਫੰਕਸ਼ਨ ਹੁੰਦੇ ਆ। ਇਹ ਤਸਵੀਰਾਂ ਵੀ ਦਿਖਾ ਦਿੰਦੇ ਆ ਕਿ ਅੱਜ ਵੀ ਜਿਹੜਾ ਅੱਜ 14 ਤਰੀਕ ਹੈ, 14 ਤਰੀਕ ਨੂੰ ਵੀ ਇੱਥੇ ਵਿਆਹ ਕੀਤੇ ਜਾ ਰਹੇ ਆ। ਇਹ ਜਿਹੜੀ ਜਗ੍ਹਾ ਆ ਜੌਹਲ ਫਾਰਮ ਘੁੜਕਾ, ਇਹ ਕੋਈ ਵੀ ਜਿਹਨੂੰ ਲੋੜ ਆ, ਲੋੜਵੰਦ ਪਰਿਵਾਰ ਆ ਜਾਂ ਜਿਹਨੂੰ ਵੀ ਕਿਸੇ ਨੂੰ ਲੋੜ ਆ, ਉਹ ਇਹ ਫ੍ਰੀ ਆਫ ਕਾਸਟ ਜਿਹੜਾ ਇਹ ਚੀਜ਼ ਇਹ ਜੌਹਲ ਫਾਰਮ ਦੇ ਵਿੱਚ ਵਰਤ ਸਕਦਾ ਹੈ। ਇਸ ਤੋਂ ਇਲਾਵਾ ਕਿਉਂਕਿ ਗੁਰਪੁਰਬ ਆ ਰਹੇ ਆ, ਉਹਦੇ ਲਈ ਜੇ ਕਿਸੇ ਨੂੰ ਪਾਲਕੀ ਸਾਹਿਬ ਦੀ ਲੋੜ ਹੈ, ਉਹ ਫਿਰ ਫੋਗਿੰਗ ਦੀ ਹੈ, ਫਿਰ ਟੈਂਕ ਦੀ ਹੈ, ਹਰੇਕ ਚੀਜ਼ ਇੱਥੇ ਅਵੇਲੇਬਲ ਹੈ। ਵੱਡੀ ਗੱਲ ਇਹ ਹੈ, ਫ੍ਰੀ ਆਫ ਕਾਸਟ, ਕੋਈ ਖਰਚਾ ਨਹੀਂ। ਡਰਾਈਵਰ ਤੱਕ ਉਹ ਆਪਣਾ ਇੱਥੋਂ ਭੇਜੂਗੇ। ਜੇ ਕਿਸੇ ਨੂੰ ਟਰੈਕਟਰ ਟਰਾਲੀ ਨਹੀਂ ਚਲਾਉਣੀ ਆਉਂਦੀ ਹੈਗੀ, ਉਹਦੇ ਲਈ ਵੀ ਆ ਨੰਬਰ ਵੀ ਸ਼ੇਅਰ ਕਰ ਦਿੱਤੇ ਆ। ਤੇ ਜੇਕਰ ਕਿਸੇ ਨੂੰ ਵੀ ਲੋੜ ਪੈਂਦੀ ਹੈਗੀ ਹੈ ਤਾਂ ਉਹ ਉਸ ਨੰਬਰ 'ਤੇ ਕੰਟੈਕਟ ਕਰਕੇ ਕਿਸੇ ਵੀ ਟਾਈਮ, ਜੇ ਪੈਲਸਾਂ ਦੇ ਵਿੱਚ ਖਰਚਾ ਕਰਨ ਦੇ ਕਿਸੇ ਦੇ ਨਹੀਂ ਸਮਰੱਥਾ ਹੈਗੀ, ਤੇ ਉਹ ਇਹ ਵਰਤ ਸਕਦਾ ਹੈ। ਮਨੀ ਦੇ ਨਾਲ ਮਨੀਸ਼ ਬਾਵਾ, ਘੁੜਕਾ।